ਇਹ ਟਰੈਕਟਰ 1995 ਮਾਡਲ ਆ ਬਾਈ ਜੀ।
ਹਾਂਜੀ।
ਪੰਜਾਬ ਨੰਬਰ, ਸਾਡਾ ਲੋਕਲ ਨੰਬਰ ਹੈ ਜੀ। ਇੰਜਨ ਗੇਅਰ ਦਾ ਓਕੇ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ 65-70 ਪੈਸੇ ਟਾਇਰ ਆ ਬਾਈ ਜੀ।
ਠੀਕ ਹੈ ਜੀ।
ਇਹ ਹਰਿਆਣਾ ਨੰਬਰ ਹੈ ਬਾਈ ਜੀ। ਇਹ ਬਾਈ ਜੀ 2007 ਮਾਡਲ ਹੈ ਜੀ।
ਹਾਂਜੀ।
ਠੀਕ ਹੈ, ਸਾਰਾ ਟਰੈਕਟਰ ਰੀਜਨਲ ਵਾਲਾ ਬਾਈ ਜੀ।
ਹਾਂਜੀ।
ਸਟਿੱਕਰ ਤੱਕ ਦੇ ਵੀ ਰੀਜਨਲ ਹੈ। ਇਹ ਬਾਈ ਜੀ 2010 ਮਾਡਲ ਹੈ ਜੀ।
ਹਾਂਜੀ।
ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਹੈ ਜੀ।
ਪਿਛਲੇ ਟਾਇਰ ਇਹਦੇ ਹੈਗੇ ਅੱਧੇ ਜੀ।
ਠੀਕ ਹੈ ਜੀ।
ਮੂਹਰਲੇ ਜਿਹੜੇ ਟਾਇਰ MRF ਦੇ ਜਮਾਂ ਨਵੇਂ ਆ ਜੀ, ਆਹ ਉੱਤੇ ਮਾਰਕਾ ਪਿਆ ਜੀ MRF ਦਾ।
ਠੀਕ।
ਬਾਈ ਜੀ ਇਹ 2009 ਮਾਡਲ ਟਰੈਕਟਰ ਹੈ।
ਹਾਂਜੀ।
ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ ਹੈ ਜੀ।
ਮੂਹਰਲੇ ਟਾਇਰ ਨਵੇਂ ਵਰਗੇ ਆ BKT ਦੇ ਜੀ।
ਠੀਕ ਹੈ ਜੀ।
ਪਿਛਲੇ ਅਪੋਲੋ ਦੇ ਹੈਗੇ ਆ ਜੀ 80 ਪੈਸੇ ਟਾਇਰ ਹੈ ਜੀ। ਇਹ ਬਾਈ ਜੀ 2008 ਮਾਡਲ ਹੈ ਜੀ।
ਹਾਂਜੀ।
ਪਾਵਰ ਸਟੀਅਰਿੰਗ ਵਾਲਾ, ਮੋਟੀਆਂ ਪਾਈਪਾਂ ਵਾਲਾ, ਕੰਪਨੀ ਚੋਂ ਪਾਵਰ ਹੈ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ 80 85 ਪੈਸੇ ਦੇ, ਪਿਛਲੇ 65 ਪੈਸੇ ਆ, 16 ਦੇ ਟਾਇਰਾਂ 'ਚ ਹੈ ਜੀ। ਸਾਰਾ ਟਰੈਕਟਰ ਰੀਜਨਲ ਵਾਲਾ, ਪਿਛਲੇ ਟਾਇਰ ਬਾਈ ਜੀ ਇਹਦੇ ਨਾਲ ਦੇ ਆ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਪਿੰਡ ਦਿਉਣ ਦੇ ਵਿੱਚ ਖੜੇ ਆ ਜਿੱਥੇ ਬਾਈ ਰੰਮੀ ਆਪਣੇ ਨਾਲ ਜੁੜਿਆ। ਹੋਰ ਬਾਈ ਕੀ ਹਾਲ ਹੈ?
ਵਧੀਆ ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਰੰਮੀ ਅੱਜ?
ਬਾਈ ਟਰੈਕਟਰ ਇੱਥੇ ਆਪਣੇ ਕੋਲੇ 6-7 ਹੈ, ਕੁਛ ਆਪਣੇ ਕੋਲੇ ਤਲਵੰਡੀ ਖੜੇ ਹੁੰਦੇ ਆ।
ਠੀਕ ਹੈ।
ਵੀ ਮਤਲਬ ਆਪਣੇ ਕੋਲੇ 15 ਕੁ ਟਰੈਕਟਰਾਂ ਦਾ ਸਟਾਕ ਤਾਂ ਹਰ ਵਾਰੀ ਹੁੰਦਾ।
ਕੱਲੇ ਫਾਰਮ ਟਰੈਕ ਹੀ ਵੇਚਦੇ ਹੋ ਨਾ? ਠੀਕ ਹੈ, ਫਾਰਮ ਟਰੈਕ ਹੀ ਵੇਚਦੇ ਹੋ ਕੱਲੇ ਹਨਾ?
ਫਾਰਮ ਟਰੈਕ ਥੋੜੇ ਜ਼ਿਆਦਾ ਵੇਚਦੇ ਆ, ਬਾਕੀ ਲੈ ਸਾਰੀ।
ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਕਾਪੀ ਕਾਗਜ਼ਾਂ ਦੀ ਬਾਈ ਜਿੰਨਾ ਚਿਰ ਬੰਦੇ ਕੋਲੇ ਰਹੂ, ਚਾਹੇ 10 ਸਾਲ ਰਵੇ, ਅਸੀਂ ਬੈਠੇ ਆ ਸਾਡੀ ਜ਼ਮੀਨ।
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆਂ 3720 ਤੋਂ, ਫੋਰਡ ਤੋਂ, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ ਇਹ ਟਰੈਕਟਰ ਨਹੀਂ, ਇਹ ਇੱਕ ਸ਼ੌਕੀਨ ਟਰੈਕਟਰ ਹੈ।
ਠੀਕ ਹੈ ਜੀ।
ਇਸ ਬੰਦੇ ਦੀ ਸੰਭਾਈ ਦਾ ਆਪਾਂ ਕਦਰ ਕਰਦੇ ਆ। ਇਹ ਟਰੈਕਟਰ 1995 ਮਾਡਲ ਆ ਬਾਈ ਜੀ।
ਹਾਂਜੀ।
ਪੰਜਾਬ ਨੰਬਰ, ਸਾਡਾ ਲੋਕਲ ਨੰਬਰ ਹੈ ਜੀ।
ਠੀਕ ਹੈ ਜੀ।
ਟਰੈਕਟਰ ਦੇ ਸਿੰਗਲ ਐਕਸਲ ਵਾਲਾ ਹਿੱਸਾ ਲਾਇਆ ਸਪੈਸ਼ਲ।
ਠੀਕ ਹੈ ਜੀ।
ਇਹਦਾ ਫਾਇਦਾ ਇਹ ਹੁੰਦਾ ਵੀ ਇੱਕ ਤਾਂ ਇਹਦੇ ਨਾਲ ਕਟਾਈ ਰੈਲੀ ਰਹੂਗੀ, ਇੱਕ ਟਰੈਕਟਰ ਕਦੇ ਬੌਲਿੰਗ ਨਾ ਕਰੂਗਾ ਜੀ।
ਹਾਂਜੀ। ਠੀਕ ਹੈ ਜੀ।
ਦੂਜਾ ਬੰਦੇ ਨੇ ਜੀ ਕੰਪਨੀ ਚੋਂ ਲੈ ਕੇ ਡਿਸਟ੍ਰੀਬਿਊਟਰ ਲਾਇਆ ਹੋਇਆ, ਡਬਲ ਡਿਸਟ੍ਰੀਬਿਊਟਰ, ਕੱਲੀ ਕੱਲੀ ਪਾਈਪ ਦੀ ਫਿਟਿੰਗ ਕੰਪਨੀ ਦੀ ਹੈ ਜੀ।
ਠੀਕ ਹੈ ਜੀ।
6 ਮਹੀਨੇ ਪਹਿਲਾਂ ਇਹਦਾ ਸਾਰਾ ਇੰਜਣ ਕੰਪਨੀ 'ਚੋਂ ਹੋਇਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੰਨਾ ਵੀ ਬੰਦੇ ਨੇ ਇਹਦਾ ਕੰਮ ਕਰਾਇਆ ਸਾਰਾ ਕੰਪਨੀ 'ਚੋਂ ਹੀ ਕਰਾਇਆ ਹੋਇਆ।
ਠੀਕ ਹੈ ਜੀ।
1995 ਮਾਡਲ ਆ, ਸਾਰਾ ਰੀਜਨਲ ਟਰੈਕਟਰ ਹੈ। ਸ਼ੋਅ ਸ਼ੂ ਤੁਸੀਂ ਚੈੱਕ ਕਰਾ ਦਿਓ।
ਟਾਇਰਾਂ ਦੀ ਕੰਡੀਸ਼ਨ
ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਗੁੱਡਈਅਰ ਦੇ ਅੱਧੇ ਕੁ ਆ ਜੀ, ਪਿਛਲੇ 14 ਦੇ ਟਾਇਰਾਂ 'ਚ ਆ ਇਹ।
ਠੀਕ ਹੈ। ਠੀਕ ਹੈ ਜੀ।
JK ਦੇ ਟਾਇਰ ਆ ਪਿਛਲੇ 65-70 ਪੈਸੇ, ਕਿਤੋਂ ਮਗਰਾੜ ਨਹੀਂ ਗਲਿਆ ਕੋਈ ਵੀ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਕਿੰਨਾ ਰਹੂ ਰੰਮੀ ਇਹਦਾ?
ਕਿ ਜੀ ਰੇਟ ਬਾਈ ਇਹਦਾ 2.25 ਲੱਖ।
ਦੇਣਾ ਕਿੰਨੇ ਦਾ?
ਬਸ ਬਾਈ ਜਾਇਜ਼ ਹੀ, ਇਹਦੇ 'ਚ ਕੋਈ ਬਾਹਲਾ ਨਹੀਂ, ਕਿਉਂਕਿ ਇਹੋ ਜਿਹਾ ਸ਼ੌਕੀਨ ਟਰੈਕਟਰ ਸਾਨੂੰ ਕੋਈ ਸਾਲ 'ਚ ਇੱਕ ਅੱਧਾ ਮਿਲਦਾ, ਬਹੁਤ ਘੱਟ ਮਿਲਦਾ।
ਹਾਂਜੀ। ਠੀਕ ਹੈ ਜੀ।
ਘੱਟ ਰੇਟ ਦੇ ਵਿੱਚ ਇਹ ਉੱਚੇ ਮਾਡਲ ਫਾਰਮ 60 ਮਿਲ ਜਾਂਦੇ ਆ, ਪਰ ਇਹਦਾ ਜਿਹੜਾ ਗਾਹਕ ਹੈ ਤੇ ਇਹਦਾ ਜਿਹੜਾ ਰੇਟ ਹੈ ਇਹ ਸਪੈਸ਼ਲ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੂਹਰੇ ਆ ਗਿਆ 60 ਬਾਰਵਾਂ, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ ਇਹ ਫਾਰਮ 60 2005 ਮਾਡਲ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਓਕੇ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ 65-70 ਪੈਸੇ ਟਾਇਰ ਆ ਬਾਈ ਜੀ।
ਠੀਕ ਹੈ ਜੀ।
ਇਹ ਹਰਿਆਣਾ ਨੰਬਰ ਆ ਬਾਈ ਜੀ।
ਹਾਂਜੀ।
ਮਗਰਾੜ ਮਗਰੂੜ ਕਿਤੋਂ ਨਹੀਂ ਗਲਿਆ ਕੋਈ ਵੀ ਜੀ। ਇੰਜਨ ਗੇਅਰ ਦਾ ਪੂਰਾ ਓਕੇ, ਇਹਦੀ ਸ਼ੋਅ ਪੇਂਟ ਹੋਈ ਵੀ ਹੈ ਬਾਈ।
ਠੀਕ ਹੈ ਜੀ। ਅੱਛਾ ਜੀ।
ਜਿਹੜੀ ਚੀਜ਼ ਹੋਈ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਜੀ।
ਸ਼ੋਅ ਇਹਦੀ ਪੇਂਟ ਹੋਈ ਵੀ ਹੈ ਜੀ।
ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਇਹ ਹਰਿਆਣਾ ਨੰਬਰ ਹੈ, ਅਸੀਂ 2,45,000 ਰੁਪਏ ਡਿਮਾਂਡ ਕਰਦੇ ਹਾਂ ਜੀ। Double clutch tractor ਹੈ ਜੀ।
ਡਬਲ ਕਲੱਚ ਦੇਣਾ ਕਿੰਨੇ ਦਾ?
ਹਾਂਜੀ, ਕੋਈ ਗੱਲ ਨਹੀਂ ਬਾਈ, ਆਇਆਂ ਦਾ ਮਾਣ ਤਾਣ ਕਰ ਦਿਆਂਗੇ ਜੀ 2.15 ਦਾ।
ਹਾਂਜੀ, 2,15,000 ਦਾ ਮਿੱਤਰੋ ਇਹ ਬਣੂ। ਤੇ ਮੂਹਰੇ ਆ ਗਿਆ ਫਾਰਮ 60 ਫੇਰ।
ਇਹ ਬਾਈ ਜੀ 2007 ਮਾਡਲ ਹੈ ਜੀ, ਠੀਕ ਹੈ।
ਹਾਂਜੀ
ਸਾਰਾ ਟਰੈਕਟਰ ਰਹਿਣ ਵਾਲਾ ਬਾਈ ਜੀ, ਸਟਿੱਕਰ ਤੱਕ ਦੇ ਵੀ ਰਹਿਣ ਵਾਲਾ।
ਹਾਂਜੀ,
ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਇਹਦੇ ਹੈਗੇ ਜੀ 80 ਪੈਸੇ ਟਾਇਰ ਆ ਬਾਈ ਜੀ, 13 ਵਾਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਡਬਲ ਕਲੱਚ ਟਰੈਕਟਰ ਆ। ਪੈਰ ਪੂਰਦਾਨਾਂ ਤੇ ਬਾਈ ਬਣੇ ਵੀਡੀਓ 'ਚ ਮਾੜਾ ਦਿਖਾ, ਜੇ ਕੋਈ ਬੰਦਾ ਕੋਈ ਚੀਜ਼ ਸਾਂਭਦਾ ਨਾ, ਆਪਾਂ ਉਹਦੀ ਸੰਭਾਈ ਦਿਖਾਉਣੀ ਜ਼ਰੂਰੀ ਬਣਦੀ ਹੈ।
ਹਾਂਜੀ, ਠੀਕ ਹੈ ਜੀ,
ਦੇਖ ਪੈਰਦਾਨਾਂ ਤੇ ਰੰਗ ਪਿਆ, ਪੰਜਾਬ ਨੰਬਰ ਆ, ਮੂਹਰਲੇ ਟਾਇਰ ਜਮਾਂ ਨਵੇਂ ਆ, JK company ਦੇ ਮਾਰ ਕੇ ਪਏ ਆ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਬਾਈ ਰੁਪਈਏ ਦਾ ਰੁਪਈਆ ਟਰੈਕਟਰ।
ਠੀਕ ਹੈ ਜੀ। ਤੇ ਮਾਡਲ ਤੇ ਰੇਟ?
ਮਾਡਲ 2007 ਆ ਬਈ, ਰੇਟ ਇਹਦਾ ਹੈਗਾ 2,75,000।
ਦੋ ਦੇਣਾ ਕਿੰਨੇ ਦਾ?
ਕੋਈ ਨਹੀਂ ਬਈ, ਮਾਣ ਤਾਣ ਕਰਦਾ, 5-10 ਹਜ਼ਾਰ ਰੁਪਈਏ ਹੀ ਆਪਾਂ ਮੰਨ ਕੇ ਚੱਲਦੇ ਹਾਂ, ਵੱਧ ਕੋਈ ਬਾਹਲਾ ਨਹੀਂ ਆਪਾਂ ਉਹ ਗੱਲ ਨਹੀਂ ਕਰਦੇ ਆਪਾਂ ਵੀ ਲੱਖ ਘਟਾ ਦੇ, 50,000 ਘਟਾ ਦੇ, 20,000 ਘਟਾ ਦੇ, ਬਸ ਜਾਇਜ਼ ਜੇ ਰੇਟ ਮੰਗਦੇ ਆ, ਚੀਜ਼ ਸਾਫ਼ ਸੁਥਰੀ ਲੈਂਦੇ ਆ ਬਾਈ, ਜਿਹੜੀ ਚੀਜ਼ ਹੁੰਦੀ ਆ ਉਹ ਦੱਸ ਕੇ ਦਿੰਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਮੂਹਰੇ ਆ ਗਿਆ ਐਨਸੀ ਆਸਾ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2010 ਮਾਡਲ ਹੈ ਜੀ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ,
ਪਿਛਲੇ ਟਾਇਰ ਇਹਦੇ ਹੈਗੇ ਅੱਧੇ ਜੀ, ਮੂਹਰਲੇ ਜਿਹੜੇ ਟਾਇਰ MRF ਦੇ ਜਮਾਂ ਨਵੇਂ ਆ ਜੀ, ਉੱਤੇ ਮਾਰਕਾ ਪਿਆ ਜੀ MRF ਦਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਸ ਟਰੈਕਟਰ ਦੀ ਕੋਈ ਆਵਾਜ਼ ਨਹੀਂ ਜੀ, ਨਹੀਂ ਆਮ ਆਈਸ਼ਰ ਦੀ ਗੇਅਰਾਂ 'ਚ ਆਵਾਜ਼ ਹੁੰਦੀ ਹੈ ਜੀ, ਕਿਸੇ ਤਰ੍ਹਾਂ ਕੋਈ ਆਵਾਜ਼ ਨਹੀਂ, ਨਾ ਗੇਅਰਾਂ 'ਚ ਨਾ ਪਿਛਲੇ ਹਿੱਸੇ 'ਚ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ।
ਠੀਕ ਹੈ। ਮਾਡਲ ਤੇ ਰੇਟ?
ਮਾਡਲ ਬਾਈ ਜੀ ਇਹ 2010 ਹੈ ਜੀ।
ਹਾਂਜੀ,
ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ 1,75,000 ਰੁਪਏ ਰੇਟ ਦੇ ਦਾਂਗੇ ਬਈ, 1.55 ਦਾ ਦੇ ਦਾਂਗੇ।
ਦੇਣਾ 1,55,000 ਦਾ ਬਣੂ। ਤੇ ਮੂਹਰੇ ਫਾਰਮ 60 ਆ ਗਿਆ ਜੀ।
ਹਾਂਜੀ ਬਾਈ ਇਹ 2009 ਮਾਡਲ ਟਰੈਕਟਰ ਹੈ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ,
ਮੂਹਰਲੇ ਟਾਇਰ ਨਵੇਂ ਵਰਗੇ ਆ BKT ਦੇ ਜੀ, ਪਿਛਲੇ ਅਪੋਲੋ ਦੇ ਹੈਗੇ ਆ ਜੀ 80 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਡੀ ਬੂਡੀ ਦਾ ਤੁਸੀਂ ਦਿਖਾਓ ਟਰੈਕਟਰ, ਸ਼ੋਅ ਸ਼ੂ ਦਾ ਜੀ, ਪੂਰਾ ਸਾਫ਼ ਟਰੈਕਟਰ ਹੈ ਜੀ, ਡਬਲ ਕਲੱਚ 'ਚ ਆ ਬਾਈ ਜੀ ਇਹ।
ਠੀਕ ਠੀਕ ਹੈ ਜੀ। ਪੂਰਾ ਸਾਫ ਟਰੈਕਟਰ ਪਿਆ ਮਿੱਤਰੋ। ਹਾਂਜੀ, ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਬਈ ਓਕੇ ਆ, ਮਗਰਾੜ ਮਗਰੂੜ ਇਹਦੇ ਪੂਰੇ ਮੰਨ ਲਓ ਵੀ 12-13 ਮਾਡਲ ਵਰਗੇ ਮਗਰਾੜ ਪਏ ਆ ਬਾਈ ਜੀ ਇਹਦੇ।
ਠੀਕ ਹੈ, ਸਾਫ ਟਰੈਕਟਰ ਹੈ।
ਚਲਾਈ ਚਲੂਈ ਦਾ ਪੂਰਾ ਸਾਫ਼ ਟਰੈਕਟਰ ਹੈ ਜੀ। ਹਾਂਜੀ ਮਾਡਲ ਬਾਈ ਜੀ ਇਹ 2009 ਆ, ਰੇਟ ਇਹਦਾ 2,75,000 ਰੁਪਏ ਦੇ ਦਿਆਂਗੇ ਬਾਈ, 2.55 ਦਾ ਦੇ ਦਿਆਂਗੇ।
ਮਾਡਲ ਤੇ ਰੇਟ? ਦੇਣਾ ਕਿੰਨੇ ਦਾ? 2,55,000 ਦਾ ਮਿੱਤਰੋ ਇਹ ਬਣੂਗਾ।
ਹਾਂਜੀ ਇਹ ਬਾਈ ਜੀ 2008 ਮਾਡਲ ਹੈ ਜੀ, ਪਾਵਰ ਸਟੀਅਰਿੰਗ ਵਾਲਾ, ਮੋਟੀਆਂ ਪਾਈਪਾਂ ਵਾਲਾ, ਕੰਪਨੀ ਚੋਂ ਪਾਵਰ ਹੈ ਜੀ।
ਮੂਹਰੇ ਆ ਗਿਆ ਹੌਲੈਂਡ। ਹਾਂਜੀ, ਠੀਕ ਠੀਕ ਹੈ ਜੀ,
ਮੂਹਰਲੇ ਟਾਇਰ 80-85 ਪੈਸੇ ਲਿਆ, ਪਿਛਲੇ 65 ਪੈਸੇ, 16 ਦੇ ਟਾਇਰਾਂ 'ਚ ਹੈ ਜੀ।
ਠੀਕ ਹੈ ਜੀ,
ਟਰੈਕਟਰ ਬਾਡੀ ਬੂਡੀ ਦਾ ਪੂਰਾ ਸਾਫ਼ ਆ, ਹਜੇ ਸਟਿੱਕਰ ਸਟੁੱਕਰ ਪਏ ਆ ਜੀ, ਆਹ ਸਟਿੱਕਰ ਸਟੁੱਕਰ ਇਹ ਟਰੈਕਟਰ ਦੇ ਪਏ ਆ, ਆਵਾਜ਼ ਬੂਝ ਪੂਰੀ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਈ ਲੋ ਆ, 2 ਸਪੀਡ ਦੇ ਵਿੱਚ ਆਉਂਦਾ ਸੀ ਜੀ ਉਦੋਂ ਇਹ।
ਠੀਕ ਹੈ ਜੀ,
ਤੇ TX plus ਆ ਜੀ, 55 ਹਾਰਸ ਪਾਵਰ ਵਾਲਾ ਇਹ।
ਠੀਕ ਹੈ,
ਮੂਹਰੇ ਕੰਪਨੀ ਦਾ ਵੇਟ ਜਿਹੜਾ ਨਾਲ ਆਉਂਦਾ ਸੀ ਉਹ ਲੱਗਿਆ ਹੋਇਆ ਬਾਈ ਜੀ।
ਠੀਕ ਹੈ। ਮਾਡਲ ਤੇ ਰੇਟ?
ਮਾਡਲ 2008 ਆ ਬਾਈ, ਰੇਟ ਇਹਦਾ ਹੈਗਾ ਜੀ 3.25 ਲੱਖ, 3.10 ਦਾ ਦੇ ਦੇਣਗੇ।
3,10,000 ਦਾ ਬਣੂ ਮਿੱਤਰੋ। ਅੱਗੇ ਆ ਗਿਆ ਟਰੈਕਟਰ, ਪਿੱਛੇ ਹੁੱਕ ਹੈਵੀ ਲੱਗੀ।
ਪਿੱਛੇ ਪੂਰੀ ਹੈਵੀ ਇਹਦੇ ਹੁੱਕ ਲੱਗੀ ਹੋਈ ਆ ਬਾਈ ਜੀ, ਹੁੱਕ ਲੰਮੀ ਲੱਗੀ ਆ, ਉਹਦੇ ਨਾਲ ਆ ਟਾਇਰਾਂ ਟੂਰਾਂ ਨਾਲ ਨਹੀਂ ਲੱਗਦਾ, ਤਾਂ ਹੀ ਇਹਦੇ ਟਾਇਰਾਂ ਦੀ ਸਫਾਈ ਬਹੁਤ ਆ ਜੀ।
ਠੀਕ ਹੈ ਜੀ।
ਹਾਂਜੀ, ਆ ਮਗਰਾੜ ਮਗਰੂੜੇ ਦੇ ਰਹੀ ਨਾਲ।
ਮੂਹਰੇ ਆ ਗਿਆ 60 ਫਾਰਮ, ਇਹਦੇ ਬਾਰੇ ਦੱਸੋ।
ਇਹ ਬਾਈ ਜੀ 2015 ਮਾਡਲ ਹੈ ਜੀ, ਠੀਕ ਹੈ।
ਹਾਂਜੀ,
ਸਾਰਾ ਟਰੈਕਟਰ ਰੀਜਨਲ ਆ, ਪਿਛਲੇ ਟਾਇਰ ਬਾਈ ਜੀ ਇਹਦੇ ਨਾਲ ਦੇ ਆ ਜੀ।
ਠੀਕ ਹੈ ਜੀ,
ਮਗਰਾੜਾਂ ਮਗਰੂੜਾਂ ਦੇ ਝਾਤੀ ਮਰਾ ਦਿਓ, ਸੀਸੇ ਵਰਗੇ ਮਗਰਾੜ ਪਏ ਆ ਬਾਈ ਇਹਦੇ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿੰਨਾ ਕੁ?
ਇੰਜਨ ਗੇਅਰ ਤਾਂ ਬਾਈ ਚੱਲਿਆ ਹੀ ਇਹ 1400-1500 ਘਾਟਾ ਸਾਰਾ, ਇਹਦੇ ਇੰਜਨ ਨੂੰ ਕੀ ਹੁੰਦਾ ਜੀ।
1400-1500 ਘੰਟਾ ਮਿੱਤਰੋ ਚੱਲਿਆ।
ਟੌਪ ਮਾਡਲ ਹੈ, ਕਲਾਸਿਕ ਵਾਲਾ ਮਾਡਲ ਹੈ ਬਾਈ ਜੀ।
ਕਲਾਸਿਕ ਵਾਲਾ ਊਂ ਹੈ, ਟੌਪ ਮਾਡਲ ਹੈ।
ਹਾਂ, ਟੌਪ ਮਾਡਲ ਹੈ, ਕਾਲੇ ਸਟਿੱਕਰਾਂ ਵਾਲਾ, ਪੂਰਾ ਵਧੀਆ ਹੈਵੀ ਬੰਪਰ ਲੱਗਿਆ ਹੋਇਆ ਬਾਈ ਜੀ, ਜਿਹਨੂੰ ਆਮ ਆਪਾਂ ਧੱਕੇ ਵਾਲਾ ਬੰਪਰ ਕਹਿੰਦੇ ਨੇ।
ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਹੈ। ਠੀਕ ਹੈ ਜੀ।
ਆਹ ਵੇਖੋ ਪਲੇਟ ਪੂਰੀ ਮੋਟੀ, 0.75 ਇੰਚੀ ਵਾਂਗੂ ਪਲੇਟ ਲੱਗੀ ਹੋਈ ਹੈ।
ਹਾਂਜੀ, ਠੀਕ ਹੈ ਜੀ। ਮਾਡਲ ਤੇ ਰੇਟ?
ਇਹ ਮਾਡਲ 2015 ਹੈ ਜੀ, ਰੇਟ ਇਹਦਾ 4,45,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਹਾਂਜੀ, ਦੇਣਾ ਕਿੰਨੇ ਦਾ? ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਮੂਹਰੇ 60 ਆ ਗਿਆ, ਮਿੰਨੀ 60 ਜੀ।
ਹਾਂਜੀ, ਇਹ ਮਿੰਨੀ 60 ਹੈ ਜੀ, ਇਹ 2010 ਮਾਡਲ ਆ ਬਾਈ ਜੀ, ਚਾਰੇ ਟਾਇਰ ਨਵੇਂ ਆ ਗਏ ਬਾਈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇਲ ਬ੍ਰੇਕ ਹੈ ਇਹ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, A to Z tractor original ਆ ਬਾਈ ਜੀ, 2010 ਮਾਡਲ।
ਠੀਕ ਹੈ ਜੀ। ਇੰਜਨ ਗੇਅਰ ਦਾ?
ਕੀ ਜੀ?
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ ਜੀ, ਪੂਰਾ ਓਕੇ ਆ, ਸਾਰਾ ਰੀਜਨਲ ਪੇਂਟ ਦਾ, ਲਾ ਮਗਰਾੜਾਂ ਸ਼ੋ ਸ਼ੂ ਸਭ ਕੁਝ ਰੀਜਨਲ ਪੇਂਟ ਦਾ ਬਾਈ ਜੀ।
ਇੰਜਨ ਗੇਅਰ ਦਾ ਪੂਰਾ ਓਕੇ ਬਾਈ, ਟਰੈਕਟਰ ਚੈੱਕ ਕਰ। ਠੀਕ ਹੈ ਜੀ। ਤੇ ਮਾਡਲ ਤੇ ਰੇਟ?
ਇਹ 2010 ਮਾਡਲ ਹੈ ਜੀ, ਇਹਦੀ ਡਿਮਾਂਡ ਹੈਗੀ ਹੈ 2,95,000 ਰੁਪਏ।
ਹਾਂਜੀ, ਠੀਕ ਹੈ ਜੀ।
ਹਾਂਜੀ, ਲੋਕੇਸ਼ਨ ਆਪਣਾ ਪਿੰਡ ਦਿਉਣ ਬਾਈ, ਜ਼ਿਲ੍ਹਾ ਆਪਣਾ ਬਠਿੰਡਾ ਹੈ, ਮੁਕਤਸਰ ਰੋਡ ਉੱਤੇ ਆਪਣਾ ਇਹ ਸ਼ੋਰੂਮ ਬਣਿਆ ਹੋਇਆ ਹੈ।
ਲੋਕੇਸ਼ਨ ਕੀ ਪੈ ਗਈ ਆਪਣੀ? ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਜੀ 9854500499, ਇੱਕ ਆਪਣੇ ਕੋਲ ਹੈਗਾ ਜੀ 9653100499, ਦੋ ਨੰਬਰ ਹੈ। ਕਈ ਵਾਰੀ ਇੱਕ ਜ਼ਿਆਦਾ ਵੇਟਿੰਗ 'ਚ ਆਉਂਦਾ ਤਾਂ ਆਪਾਂ ਦੂਜੇ 'ਤੇ ਲਾ ਸਕਦੇ।
ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਮਿਹਰਬਾਨੀ ਬਾਈ।
ਸਤਿ ਸ੍ਰੀ ਅਕਾਲ ਜੀ।